ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਡਰਾਈਵਰ ਭਰਾਵਾਂ ਨੂੰ ਮੇਰੇ ਵੱਲੋਂ। ਤੇ ਦੋਸਤੋ, ਜਿੰਨੇ ਵੀ ਆਪਣੇ ਡਰਾਈਵਰ ਵੀਰ ਪੇਜ ਤੇ ਜੁੜੇ ਨੇ ਆਪਣੇ ਨਾਲ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਕਿੱਦਾਂ ਜਿਹੜੀਆਂ ਗੱਡੀਆਂ ਰੋਡ ਤੇ ਲੰਘ ਰਹੀਆਂ ਨੇ। ਸੋ ਇਹ ਵੀਡੀਓ ਹੈਗੀ ਮਿੱਤਰੋ ਮੇਘਾਲਿਆ ਦੀ। ਮੇਘਾਲਿਆ ਦੇ ਵਿੱਚ ਕੀ ਹੋ ਰਿਹਾ ਕਿ ਜਿਹੜੀ ਗੱਡੀ ਬਾਹਰ ਦੀ ਹੈ, ਜਾਣੀ ਕਿ ਯੂਪੀ, ਬਿਹਾਰ, ਪੰਜਾਬ, ਹਰਿਆਣੇ ਦੀ ਗੱਡੀ ਹੈ ਜੀ, ਸੋ ਉਹਨਾਂ ਗੱਡੀਆਂ ਦੇ ਉਧਰ ਦੇ ਜਿਹੜੇ ਲੋਕਲ ਆ, ਉਹਨਾਂ ਵੱਲੋਂ ਜਿਹੜੇ ਗੱਡੀਆਂ ਦੀ ਤੋੜ-ਫੋੜ ਕੀਤੀ ਜਾ ਰਹੀ ਹੈ। ਸੋ ਦੋਸਤੋ, ਇਹ ਪਤਾ ਨਹੀਂ ਪੂਰਾ ਮੁੱਦ- ਇਹ ਮੈਟਰ ਕੀ ਹੈ, ਜੇ ਕਿਸੇ ਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਸ ਚੀਜ਼ ਤੋਂ ਇਹ ਕੋਈ ਮੰਗ ਰੱਖੀ ਗਈ ਹੈ ਜਾਂ ਕਿੱਦਾਂ, ਕਿਉਂ ਬਾਹਰਲੀਆਂ ਗੱਡੀਆਂ ਵਾਲਿਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਦੇਖੋ ਜੀ, ਬਾਹਰਲੀਆਂ ਸਾਰੀਆਂ ਗੱਡੀਆਂ ਦੀ ਤੋੜ-ਫੋੜ ਕੀਤੀ ਜਾ ਰਹੀ ਹੈ ਸ਼ੀਸ਼ਿਆਂ ਦੀ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਤੇ ਹਮੇਸ਼ਾ ਜਿਹੜਾ ਕਿ ਟਰੱਕ ਡਰਾਈਵਰ ਭਰਾਵਾਂ ਨੂੰ ਹੀ ਟਾਰਗੇਟ ਕੀਤਾ ਜਾਂਦਾ, ਗੱਡੀਆਂ ਵਾਲਿਆਂ ਨੂੰ ਟਾਰਗੇਟ ਕੀਤਾ ਜਾਂਦਾ, ਕਿਉਂਕਿ ਉਹ ਆਪਣਾ ਦੇਸ਼ ਛੱਡ ਕੇ ਪਰਦੇਸ ਦੇ ਵਿੱਚ ਕਮਾਉਣ ਲਈ ਜਾਂਦੇ ਆ ਬੇਗਾਨੀਆਂ ਸਟੇਟਾਂ ਦੇ ਵਿੱਚ, ਤੇ ਬੜੀ ਜ਼ਿਆਦਾ ਮੁਸ਼ਕਲ ਆਉਂਦੀ ਹੈ। ਤੇ ਹਰ ਕੋਈ ਜਿਹਨੂੰ ਘਰੇ ਕੋਈ ਕੁੱਤਾ ਨਹੀਂ ਪੁੱਛਦਾ, ਉਹ ਚੱਕ ਕੇ ਰੋਡ ਤੇ ਆ ਕੇ ਬੈਠ ਜਾਂਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ। ਸੋ ਤੁਹਾਨੂੰ ਸਾਰਿਆਂ ਨੂੰ ਨਾਲੇ ਪਤਾ ਵੀ ਆ ਕਿ ਡਰਾਈਵਰ ਜਿਹੜੀ ਇਹ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਇਹ ਜਿਸ ਦਿਨ ਸਾਡੇ ਭਰਾ ਏਕਾ ਕਰਨਗੇ, ਇਕੱਠੇ ਹੋਵਾਂਗੇ, ਤਾਂ ਇਸ ਦੇਸ਼ ਨੂੰ ਪਤਾ ਲੱਗ ਜੂਗਾ, ਸਰਕਾਰਾਂ ਨੂੰ ਪਤਾ ਲੱਗ ਜੂਗਾ। ਤੇ ਜਿਹੜੇ ਲੋਕ ਐਦਾਂ ਆ ਕੇ ਪਰੇਸ਼ਾਨ ਕਰਦੇ ਆ, ਰੋਡਾਂ ਦੇ ਉੱਤੇ ਆ ਕੇ ਧਰਨੇ ਲਾਉਂਦੇ ਆ, ਗੱਡੀਆਂ ਦੀ ਤੋੜ-ਫੋੜ ਕਰਦੇ ਆ, ਸੋ ਸਾਰਿਆਂ ਨੂੰ ਪਤਾ ਲੱਗ ਜੂਗਾ ਕਿ ਬਾਈ ਜਦੋਂ ਡਰਾਈਵਰਾਂ ਨੇ ਏਕਤਾ ਕਰ ਲਈ ਕਿ ਡਰਾਈਵਰ ਮਹਿਕਮਾ ਕੀ ਚੀਜ਼ ਆ। ਗਲਤ ਆ ਦੋਸਤੋ, ਕਿਸੇ ਦੀ ਰੋਜੀ ਰੋਟੀ ਨੂੰ ਨੁਕਸਾਨ ਪਹੁੰਚਾਉਣਾ, ਕਿਸੇ ਬੰਦੇ ਨੂੰ ਨੁਕਸਾਨ ਪਹੁੰਚਾਉਣਾ। ਸੋ ਉੱਥੋਂ ਦੀਆਂ ਲੋਕਲ ਗੱਡੀਆਂ ਨੂੰ ਉਹ ਮਤਲਬ ਕਿ ਛੱਡਦੇ ਆ, ਤੇ ਜਿਹੜੀ ਗੱਡੀ ਬਾਹਰਲਾ ਨੰਬਰ ਦੇਖ ਕੇ ਤੇ ਪੱਥਰ ਮਾਰ ਰਹੇ ਆ, ਰੋਡ ਤੇ ਪੱਥਰ ਮਾਰ ਕੇ ਭੱਜ ਜਾਂਦੇ ਆ। ਕੌਣ ਨੇ, ਕਿੱਥੋਂ ਆਏ ਆ ਤੇ ਇਹਨਾਂ ਨੂੰ ਕੀ ਚਾਹੀਦਾ, ਸੋ ਕੁਝ ਪਤਾ ਨਹੀਂ। ਤੇ ਬਾਕੀ ਮਿੱਤਰੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਆਦਾ ਧਿਆਨ ਨਾਲ ਜਾਇਓ ਮੇਘਾਲਿਆ ਸਾਈਡ। ਧੰਨਵਾਦ ਜੀ।